ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਤੁਹਾਡਾ ਆਧਾਰ ਕਾਰਡ ਬਹੁਤ ਹੀ ਅਹਿਮ ਦਸਤਾਵੇਜ਼ ਹੈ, ਜਿਹੜਾ ਸਾਰੇ ਲੋਕਾਂ ਦੇ ਕੋਲ ਮੌਜੂਦ ਵੀ ਹੈ ਅਤੇ ਅਸੀਂ ਇਸ ਦੀ ਵਰਤੋਂ ਵੱਖ-ਵੱਖ ਸਰਕਾਰੀ ਜਾਂ ਫਿਰ ਗੈਰ ਸਰਕਾਰੀ ਸਕੀਮਾਂ ਦਾ ਫਾਇਦਾ ਲੈਣ ਦੇ ਲਈ ਅਤੇ ਵੱਖ-ਵੱਖ ਸਮੇਂ ਦੇ ਉੱਪਰ ਆਪਣੀ ਪਹਿਚਾਣ ਦਾ ਸਬੂਤ ਦੇਣ ਦੇ ਲਈ ਕਰਦੇ ਹਾਂ। ਪਰੰਤੂ ਕੀ ਤੁਹਾਨੂੰ ਪਤਾ ਹੈ ਕਿ ਸਮੇਂ-ਸਮੇਂ ਦੇ ਉੱਪਰ ਤੁਹਾਨੂੰ ਤੁਹਾਡਾ ਆਧਾਰ ਕਾਰਡ ਅਪਡੇਟ ਵੀ ਕਰਵਾਉਣਾ ਪੈਂਦਾ ਹੈ ਅਤੇ ਜੇਕਰ ਤੁਸੀਂ ਸਮੇਂ-ਸਮੇਂ ਦੇ ਉੱਪਰ ਲੋੜ ਪੈਣ ਦੇ ਉੱਪਰ ਆਪਣਾ ਆਧਾਰ ਕਾਰਡ ਅਪਡੇਟ ਨਹੀਂ ਕਰਵਾਓਗੇ ਤਾਂ ਫਿਰ ਤੁਸੀਂ ਵੱਖ-ਵੱਖ ਸਕੀਮਾਂ ਦਾ ਫਾਇਦਾ ਲੈਣ ਤੋਂ ਵਾਂਝੇ ਵੀ ਰਹਿ ਸਕਦੇ ਹੋ। ਤੁਸੀਂ ਆਪਣੀ ਪਹਿਚਾਣ ਦਾ ਸਬੂਤ ਦੇ ਵਜੋਂ ਇਸ ਦੀ ਵਰਤੋਂ ਕਰਨ ਤੋਂ ਵਾਂਝੇ ਵੀ ਰਹਿ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਪਣੇ ਆਧਾਰ ਕਾਰਡ ਦੇ ਨਾਲ ਸੰਬੰਧਿਤ ਬਹੁਤ ਹੀ ਅਹਿਮ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਕਿ ਕਦੋਂ-ਕਦੋਂ ਸਾਨੂੰ ਸਾਡਾ ਆਧਾਰ ਕਾਰਡ ਅਪਡੇਟ ਕਰਵਾਉਣ ਦੀ ਲੋੜ ਪੈਂਦੀ ਹੈ ਅਤੇ ਆਧਾਰ ਕਾਰਡ ਨੂੰ ਜੇਕਰ ਅਪਡੇਟ ਕਰਵਾਉਣਾ ਪਵੇ ਤਾਂ ਫਿਰ ਕਿੰਨੀ ਇਸ ਦੀ ਫੀਸ ਲੱਗਦੀ ਹੈ ਅਤੇ ਕਿੱਥੋਂ ਤੁਸੀਂ ਮੁਫਤ ਦੇ ਵਿੱਚ ਖੁਦ ਆਪਣਾ ਆਧਾਰ ਕਾਰਡ ਅਪਡੇਟ ਕਰਵਾ ਸਕਦੇ ਹੋ ਜਾਂ ਫਿਰ ਤੁਹਾਨੂੰ ਆਪਣਾ ਆਧਾਰ ਕਾਰਡ ਨੂੰ ਅਪਡੇਟ ਕਰਵਾਉਣ ਦੇ ਲਈ ਕਿੱਥੇ ਜਾਣਾ ਚਾਹੀਦਾ ਹੈ। ਤਾਂ ਫਿਰ ਬੜੀ ਹੀ ਇੰਟਰਸਟਿੰਗ ਹੋਵੇਗੀ ਅੱਜ ਦੀ ਵੀ ਇਹ ਵੀਡੀਓ। ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਸਾਨੂੰ ਸਾਡਾ ਆਧਾਰ ਕਾਰਡ ਅਪਡੇਟ ਕਰਵਾਉਣ ਦੀ ਕਦੋਂ-ਕਦੋਂ ਲੋੜ ਪੈਂਦੀ ਹੈ। ਨੰਬਰ ਇੱਕ ਤੇ ਤਾਂ ਜਦੋਂ ਤੁਹਾਡੇ ਘਰ ਦਾ ਪਤਾ ਬਦਲ ਜਾਂਦਾ ਹੈ ਤਾਂ ਫਿਰ ਆਪਣੇ ਆਧਾਰ ਕਾਰਡ ਦੇ ਉੱਪਰ ਆਪਣੇ ਘਰ ਦਾ ਨਵਾਂ ਪਤਾ ਦਰਜ ਕਰਵਾਉਣ ਦੇ ਲਈ ਤੁਹਾਨੂੰ ਤੁਹਾਡਾ ਆਧਾਰ ਕਾਰਡ ਅਪਡੇਟ ਕਰਵਾਉਣ ਦੀ ਲੋੜ ਪੈਂਦੀ ਹੈ। ਨੰਬਰ ਦੋ ਦੇ ਉੱਪਰ ਜੇਕਰ ਤੁਹਾਡਾ ਮੋਬਾਈਲ ਨੰਬਰ ਬਦਲ ਜਾਵੇ, ਜਿਹੜਾ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਨਾਲ ਰਜਿਸਟਰ ਸੀ, ਤਾਂ ਫਿਰ ਤੁਹਾਨੂੰ ਆਪਣਾ ਮੋਬਾਈਲ ਨੰਬਰ ਅਪਡੇਟ ਕਰਵਾਉਣ ਦੇ ਲਈ ਵੀ ਆਧਾਰ ਕਾਰਡ ਦੀ ਅਪਡੇਸ਼ਨ ਦੇ ਲਈ ਜਾਣਾ ਪਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਈਮੇਲ ਨੂੰ ਅਪਡੇਟ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਤੁਹਾਡਾ ਆਧਾਰ ਕਾਰਡ ਅਪਡੇਟ ਕਰਵਾਉਣਾ ਪੈਂਦਾ ਹੈ। ਨੰਬਰ ਚਾਰ ਦੇ ਉੱਪਰ ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤਾਂ ਸਾਨੂੰ ਸਾਡੇ ਬੱਚਿਆਂ ਦਾ ਆਧਾਰ ਕਾਰਡ ਪੰਜ ਸਾਲ ਤੋਂ ਲੈ ਕੇ ਸੱਤ ਸਾਲ ਦੀ ਉਮਰ ਦੇ ਵਿੱਚ ਅਪਡੇਟ ਕਰਵਾ ਲੈਣਾ ਚਾਹੀਦਾ ਹੈ, ਕਿਉਂਕਿ ਛੋਟੇ ਬੱਚਿਆਂ ਦੀ ਜੋ ਬਾਇਓਮੈਟ੍ਰਿਕ ਹੁੰਦੀ ਹੈ ਉਹ ਉਮਰ ਦੇ ਨਾਲ ਨਾਲ ਬਦਲਦੀ ਰਹਿੰਦੀ ਹੈ। ਇਸੇ ਦੇ ਨਾਲ ਨੰਬਰ ਪੰਜ ਤੇ ਜਦੋਂ ਸਾਡੇ ਬੱਚੇ ਦੀ ਉਮਰ ਪੰਦਰਾਂ ਤੋਂ ਸਤਾਰਾਂ ਸਾਲ ਹੋ ਜਾਂਦੀ ਹੈ, ਬੱਚੇ ਬਾਲਗ ਹੋਣ ਲੱਗਦੇ ਹਨ, ਤਾਂ ਉਸ ਵੇਲੇ ਵੀ ਆਧਾਰ ਕਾਰਡ ਨੂੰ ਅਪਡੇਟ ਕਰਵਾਉਣ ਦੀ ਲੋੜ ਪੈਂਦੀ ਹੈ, ਕਿਉਂਕਿ ਬੱਚਿਆਂ ਦੀ ਬਾਇਓਮੈਟ੍ਰਿਕ ਜਦੋਂ ਬੱਚੇ ਬਾਲਗ ਹੋਣ ਦੇ ਨੇੜੇ ਪਹੁੰਚ ਜਾਂਦੇ ਹਨ ਤਾਂ ਉਸ ਵੇਲੇ ਅਪਡੇਟ ਕਰਵਾਉਣ ਦੀ ਲੋੜ ਪੈਂਦੀ ਹੈ। ਇਸ ਤੋਂ ਇਲਾਵਾ ਤੁਹਾਡੇ ਨਾਮ ਦੇ ਵਿੱਚ ਕੋਈ ਕਰੈਕਸ਼ਨ ਹੋਣੀ ਜਾਂ ਤੁਹਾਡੇ ਐਡਰੈਸ ਦੇ ਵਿੱਚ ਕੋਈ ਕਰੈਕਸ਼ਨ ਹੋਣੀ ਹੈ ਜਾਂ ਫਿਰ ਤੁਹਾਡੀ ਡੇਟ ਆਫ ਬਰਥ ਦੇ ਵਿੱਚ ਕੋਈ ਕਰੈਕਸ਼ਨ ਹੋਣੀ ਹੈ ਤਾਂ ਵੀ ਤੁਹਾਨੂੰ ਤੁਹਾਡਾ ਆਧਾਰ ਕਾਰਡ ਅਪਡੇਟ ਕਰਵਾਉਣਾ ਪੈਂਦਾ ਹੈ। ਨੰਬਰ ਦੋ ਦੇ ਉੱਪਰ ਆਪਾਂ ਆਉਂਦੇ ਹਾਂ ਕਿ ਸਾਨੂੰ ਸਾਡੇ ਆਧਾਰ ਕਾਰਡ ਨੂੰ ਅਪਡੇਟ ਕਰਵਾਉਣ ਵੇਲੇ ਕਿੰਨੀ ਫੀਸ ਦੇਣੀ ਪੈਂਦੀ ਹੈ ਜਾਂ ਫਿਰ ਸਰਕਾਰ ਦੇ ਵੱਲੋਂ ਕਿੰਨੀ ਫੀਸ ਨਿਰਧਾਰਿਤ ਕੀਤੀ ਹੋਈ ਹੈ ਅਤੇ ਕਿਸ-ਕਿਸ ਵੇਲੇ ਤੁਸੀਂ ਆਪਣਾ ਆਧਾਰ ਕਾਰਡ ਮੁਫਤ ਦੇ ਵਿੱਚ ਬਿਨਾਂ ਫੀਸ ਦਿੱਤਿਆਂ ਅਪਡੇਟ ਕਰਵਾ ਸਕਦੇ ਹੋ। ਦੋਸਤੋ, ਬੱਚਿਆਂ ਦੀ ਜਦੋਂ ਅਸੀਂ ਬਾਇਓਮੈਟ੍ਰਿਕ ਅਪਡੇਟ ਕਰਵਾਉਣੀ ਹੁੰਦੀ ਹੈ ਤਾਂ ਫਿਰ ਜੇਕਰ ਬੱਚਿਆਂ ਦੀ ਉਮਰ ਪੰਜ ਸਾਲ ਤੋਂ ਲੈ ਕੇ ਸੱਤ ਸਾਲ ਦੇ ਵਿਚਕਾਰ ਹੋਵੇ ਅਤੇ ਜਾਂ ਬੱਚਿਆਂ ਦੀ ਉਮਰ ਪੰਦਰਾਂ ਸਾਲ ਤੋਂ ਲੈ ਕੇ ਸਤਾਰਾਂ ਸਾਲ ਦੇ ਵਿਚਕਾਰ ਹੋਵੇ ਤਾਂ ਫਿਰ ਤੁਸੀਂ ਬੱਚਿਆਂ ਦੀ ਬਾਇਓਮੈਟ੍ਰਿਕ ਮੁਫਤ ਦੇ ਵਿੱਚ ਅਪਡੇਟ ਕਰਵਾ ਸਕਦੇ ਹੋ।
ਇਸ ਤੋਂ ਇਲਾਵਾ ਜੇਕਰ ਬਾਇਓਮੈਟ੍ਰਿਕ ਅਪਡੇਟ ਕਰਵਾਉਣੀ ਹੈ ਤਾਂ ਫਿਰ ਸਰਕਾਰ ਦੇ ਵੱਲੋਂ ਸੌ ਰੁਪਈਆ ਫੀਸ ਨਿਰਧਾਰਤ ਕੀਤੀ ਹੋਈ ਹੈ। ਇਸ ਤੋਂ ਬਾਅਦ demographic ਅਪਡੇਟ ਆਂਦੀ ਹੈ। Demographic ਅਪਡੇਟ ਦਾ ਮਤਲਬ ਹੈ ਤੁਸੀਂ ਆਪਣਾ ਮੋਬਾਈਲ ਨੰਬਰ ਅਪਡੇਟ ਕਰਵਾਉਣਾ ਜਾਂ ਆਪਣੀ ਡੇਟ ਆਫ ਬਰਥ ਅਪਡੇਟ ਕਰਵਾਉਣੀ ਹੈ ਜਾਂ ਆਪਣਾ ਐਡਰੈਸ ਅਪਡੇਟ ਕਰਵਾਉਣਾ ਹੈ, ਤਾਂ ਫਿਰ ਜੇਕਰ ਤੁਸੀਂ ਬਾਇਓਮੈਟ੍ਰਿਕ ਅਪਡੇਟ ਕਰਵਾਉਣ ਦੇ ਵੇਲੇ ਇਹਨਾਂ ਚੀਜ਼ਾਂ ਨੂੰ ਕਰਵਾ ਰਹੇ ਹੋ ਤਾਂ ਫਿਰ ਇਹ ਚੀਜ਼ਾਂ ਫ੍ਰੀ ਹੈ ਅਤੇ ਜੇਕਰ ਤੁਸੀਂ ਇਕੱਲਾ demographic ਅਪਡੇਟ ਕਰਵਾ ਰਹੇ ਹੋ ਤਾਂ ਫਿਰ ਸਰਕਾਰ ਦੇ ਵੱਲੋਂ ਇਸ ਦੀ ਪੰਜਾਹ ਰੁਪਏ ਫੀਸ ਨਿਰਧਾਰਤ ਕੀਤੀ ਹੋਈ ਹੈ। ਅਪਡੇਸ਼ਨ ਦੇ ਵਿੱਚ ਹੁਣ ਨੰਬਰ ਤਿੰਨ ਦੇ ਉੱਪਰ ਆਉਂਦਾ ਡਾਕੂਮੈਂਟ ਦੀ ਅਪਡੇਸ਼ਨ ਤੁਸੀਂ ਜੇਕਰ ਕਰਵਾਉਣੀ ਹੈ। ਇਸ ਦੇ ਵਿੱਚ ਪ੍ਰੂਫ ਆਫ ਆਈਡੈਂਟੀਟੀ ਜਾਂ ਫਿਰ ਪ੍ਰੂਫ ਆਫ ਐਡਰੈਸ ਤੁਸੀਂ ਅਪਡੇਟ ਕਰਵਾਉਣਾ ਹੈ ਜਾਂ ਫਿਰ ਨਾਮ, gender, date of birth, address ਕੁਝ ਵੀ ਅਪਡੇਟ ਕਰਵਾਉਣਾ ਹੈ ਤਾਂ ਫਿਰ ਤੁਹਾਡੀ ਪੰਜਾਹ ਰੁਪਏ ਫੀਸ ਸਰਕਾਰ ਦੇ ਵੱਲੋਂ ਨਿਰਧਾਰਤ ਕੀਤੀ ਹੋਈ ਹੈ। ਅਤੇ ਡਾਕੂਮੈਂਟ ਅਪਡੇਟ ਕਰਵਾਉਣ ਦੇ ਲਈ ਸਰਕਾਰ ਦੇ ਵੱਲੋਂ ਜੇਕਰ ਤੁਸੀਂ ਖੁਦ ਕਰਦੇ ਹੋ ਤਾਂ ਫਿਰ ਚੌਦਾਂ ਜੂਨ ਵੀਹ ਸੌ ਪੱਚੀ ਦੀ ਤਰੀਕ ਨਿਸ਼ਚਿਤ ਕੀਤੀ ਗਈ ਹੈ ਕਿ ਚੌਦਾਂ ਜੂਨ ਵੀਹ ਸੌ ਪੱਚੀ ਤੱਕ ਤੁਸੀਂ ਖੁਦ ਆਪਣੀ ਡਾਕੂਮੈਂਟ ਅਪਡੇਟ ਮੁਫਤ ਦੇ ਵਿੱਚ ਕਰ ਸਕਦੇ ਹੋ ਅਤੇ ਜੇਕਰ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਅਪਡੇਟ ਕਰਵਾਓਗੇ ਤਾਂ ਇਸ ਦੇ ਲਈ ਵੀ ਤੁਹਾਡੀ ਪੰਜਾਹ ਰੁਪਏ ਫੀਸ ਲਈ ਜਾਵੇਗੀ। ਹੁਣ ਆਪਾਂ ਅਗਲੇ ਪੁਆਇੰਟ ਦੇ ਉੱਪਰ ਆਉਂਦੇ ਹਾਂ ਕਿ ਸਾਨੂੰ ਸਾਡਾ ਆਧਾਰ ਕਾਰਡ ਅਪਡੇਟ ਕਰਵਾਉਣ ਦੇ ਲਈ ਕਿੱਥੇ ਜਾਣਾ ਪਵੇਗਾ ਜਾਂ ਕਿਸ ਤਰ੍ਹਾਂ ਅਸੀਂ ਖੁਦ ਕਰ ਸਕਦੇ ਹਾਂ ਜਾਂ ਕਿਸ ਤਰ੍ਹਾਂ ਮੁਫਤ ਦੇ ਵਿੱਚ ਕਰ ਸਕਦੇ ਹਾਂ। ਤਾਂ ਫਿਰ ਦੋਸਤੋ, ਜੇਕਰ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਜਾ ਕੇ ਆਧਾਰ ਕਾਰਡ ਅਪਡੇਟ ਕਰਵਾਉਂਦੇ ਹੋ ਤਾਂ ਫਿਰ ਨਿਰਧਾਰਤ ਫੀਸ ਤੁਹਾਨੂੰ ਦੇਣੀ ਪੈਂਦੀ ਹੈ ਅਤੇ ਜੇਕਰ ਤੁਸੀਂ ਖੁਦ ਆਪਣੇ ਡਾਕੂਮੈਂਟ ਅਪਡੇਟ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਚੌਦਾਂ ਜੂਨ ਤੱਕ ਮੁਫਤ ਦੇ ਵਿੱਚ ਆਪਣੇ ਮੋਬਾਈਲ ਤੋਂ ਹੀ ਆਪਣੇ ਆਧਾਰ ਕਾਰਡ ਦੇ ਨਾਲ ਸੰਬੰਧਿਤ ਡਾਕੂਮੈਂਟ ਅਪਡੇਟ ਕਰ ਸਕਦੇ ਹੋ। ਹੁਣ ਅਗਲਾ ਸਵਾਲ ਇਹ ਪੈਦਾ ਹੁੰਦਾ ਕਿ ਆਧਾਰ ਕਾਰਡ ਨੂੰ ਅਪਡੇਟ ਖੁਦ ਕਰਨ ਦੇ ਲਈ ਸਾਨੂੰ ਕਿੱਥੇ ਜਾਣਾ ਪਵੇਗਾ। ਤਾਂ ਇਸ ਦੇ ਲਈ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਹਾਂ ਕਿ ਕਿਸ ਤਰ੍ਹਾਂ ਅਤੇ ਕਿੱਥੋਂ ਆਪਣਾ ਆਧਾਰ ਕਾਰਡ ਅਸੀਂ ਮੁਫਤ ਦੇ ਵਿੱਚ ਅਪਡੇਟ ਕਰਨਾ ਹੈ। ਤਾਂ ਫਿਰ ਇਸ ਦੇ ਲਈ ਦੋਸਤੋ, ਤੁਸੀਂ ਆਪਣੇ Google Chrome ਦੇ ਵਿੱਚ U I D A I ਵਾਲੀ ਸਰਕਾਰੀ ਵੈਬਸਾਈਟ ਨੂੰ ਖੋਲ੍ਹ ਲੈਣਾ ਹੈ। ਉੱਥੇ ਜਾ ਕੇ ਤੁਸੀਂ ਇਸ ਨੂੰ ਅਪਡੇਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਮਾਈ ਆਧਾਰ ਜਾਂ ਐਮ ਆਧਾਰ ਵਾਲੀ ਐਪਲੀਕੇਸ਼ਨ ਦੀ ਵੀ ਵਰਤੋਂ ਕਰ ਸਕਦੇ ਹੋ। ਹੁਣ U I D A I portal ਦੇ ਵਿੱਚ ਵੀ ਜਾ ਕੇ ਤੁਸੀਂ ਮਾਈ ਆਧਾਰ ਵਾਲੇ ਪੋਰਟਲ ਨੂੰ ਖੋਲ੍ਹ ਕੇ ਫਿਰ ਇਹ ਆਪਣੇ ਡਾਕੂਮੈਂਟ ਨੂੰ ਅਪਡੇਟ ਕਰ ਸਕਦੇ ਹੋ। ਹੁਣ ਮਾਈ ਆਧਾਰ ਦੇ ਵਿੱਚ ਡਾਕੂਮੈਂਟ ਅਪਡੇਟਸ ਵਾਲੀ ਆਪਸ਼ਨ ਦੇ ਵਿੱਚ ਤੁਸੀਂ ਚਲੇ ਜਾਣਾ ਹੈ। ਇੱਥੇ ਜਾ ਕੇ ਤੁਸੀਂ ਦੇਖੋਗੇ ਕਿ ਲਿਖਿਆ ਹੋਇਆ ਹੈ ਕਿ ਫ੍ਰੀ ਟਿਲ ਚੌਦਾਂ ਛੇ ਵੀਹ ਸੌ ਪੱਚੀ, ਚੌਦਾਂ ਛੇ ਵੀਹ ਸੌ ਪੱਚੀ ਤੱਕ ਤੁਸੀਂ ਇਸ ਨੂੰ ਖੁਦ ਫ੍ਰੀ ਦੇ ਵਿੱਚ ਕਰ ਸਕਦੇ ਹੋ। ਇੱਥੇ ਪੂਰੀ ਜਾਣਕਾਰੀ ਦਿੱਤੀ ਹੋਈ ਹੈ ਕਿ ਡਾਕੂਮੈਂਟਸ ਕਿਹੜੇ ਡਾਕੂਮੈਂਟਾਂ ਦੀ ਤੁਹਾਨੂੰ ਲੋੜ ਪਵੇਗੀ ਅਤੇ ਤੁਸੀਂ ਉਹ ਵਾਲੇ ਡਾਕੂਮੈਂਟਸ ਦੀ ਪੀਡੀਐਫ ਫਾਈਲ ਬਣਾ ਕੇ ਆਪਣੇ ਕੋਲ ਰੱਖ ਲਓ। ਦੋ ਐਮ ਬੀ ਤੋਂ ਵੱਡੀ ਫਾਈਲ ਨਹੀਂ ਹੋਣੀ ਚਾਹੀਦੀ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਆਪਣਾ ਆਧਾਰ ਨੰਬਰ ਭਰ ਕੇ ਅਤੇ ਕੈਪਚਾ ਭਰ ਕੇ ਆਪਣੇ ਆਧਾਰ ਨੂੰ ਅਪਡੇਟ, ਆਪਣੇ ਡਾਕੂਮੈਂਟ ਜਿਹੜਾ ਵੀ ਅਪਡੇਟ ਕਰਨਾ ਚਾਹੁੰਦੇ ਹੋ, ਉਸ ਦੇ ਨਾਲ ਤੁਸੀਂ ਅਪਡੇਟ ਕਰ ਸਕਦੇ ਹੋ। ਚੌਦਾਂ ਜੂਨ ਤੱਕ ਇਹ ਸੁਵਿਧਾ ਮੁਫਤ ਦੇ ਵਿੱਚ ਹੈ। ਉਸ ਤੋਂ ਬਾਅਦ ਇਸ ਸੁਵਿਧਾ ਦੇ ਜੇਕਰ ਤੁਸੀਂ ਖੁਦ ਵੀ ਕਰੋ ਤਾਂ ਵੀ ਪੈਸੇ ਲੱਗਣਗੇ। ਤਾਂ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ ਅਤੇ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।